ਹਾਂਜੀ, ਅੱਜ ਅਸੀਂ ਚੱਲੇ ਆਂ ਖੇਡਣ ਟੂਰਨਾਮੈਂਟ ਤੇ। ਪਿੰਡ ਕਾਲਝਰਾਣੀ ਚੱਲੇ ਆਂ ਅਸੀਂ ਅੱਜ। ਉੱਥੇ ਇੱਕ ਦਿਨ ਲੀਗ ਹੈ, ਕਾਲਝਰਾਣੀ ਚੱਲੇ ਆਂ। ਆ ਪ੍ਰੀਤੀ ਟੱਕਰ ਗਈ, ਕਤੂਰੇ ਲਈ ਫਿਰਦੀ ਆ ਆਪਦੇ। ਚਾਰ ਕਤੂਰੇ ਆ ਇਹਦੇ। ਆ ਆ ਗਿਆ ਮੇਰਾ ਯਾਰ ਕਾਲੂ ਡੌਨ, ਸਾਡਾ ਕਪਤਾਨ ਆ ਇਹ। ਚਲੋ ਬਈ, ਆਪਾਂ ਤਾਂ ਚੱਲ ਗਏ ਚਾਰ ਜਣੇ। ਚਲੋ ਬਈ। ਲਓ ਜੀ, ਅਸੀਂ ਚੱਲੇ ਆ ਪਿੰਡ ਕਾਲਝਰਾਣੀ।
ਇੱਧਰ ਗਏ ਓਏ।
ਆਹ ਦੇਖ, ਕਾਲੂ ਦੇਖ, ਕਾਲਝਰਾਣੀ ਚੱਲੇ ਆਪਾਂ ਜਿੱਤਣ। ਬੋਲੀ ਨਾ। ਲਓ ਜੀ, ਅਸੀਂ ਹੋ ਗਏ ਰਵਾਨਾ। ਬਾਕੀ ਟੀਮ ਆਉਂਦੀ ਹੈ, 8-9 ਜਣੇ। ਇਹ ਹੈ ਜੀ ਕਾਲੀ ਮਾਤਾ ਦਾ ਮੰਦਿਰ, ਜੋ ਸਾਡੇ ਪਿੰਡ 'ਚ ਹੀ ਆਉਂਦਾ ਹੈਗਾ, ਆਨੰਦਗੜ੍ਹ ਵਾਲੇ ਰਾਹ ਤੇ ਆਉਂਦਾ ਹੈਗਾ ਵਿਚਾਲੇ। ਤੇ ਇਹ ਨਵਾਂ ਪੈਲਸ ਬਣ ਰਿਹਾ ਹੈਗਾ ਆਨੰਦਗੜ੍ਹ ਵਾਲੇ ਰਾਹ ਤੇ। ਲਓ ਜੀ, ਕਾਲਝਰਾਣੀ ਪਿੰਡ 'ਚ ਹੋ ਗਏ ਐਂਟਰ ਅਸੀਂ। ਇਹ ਆ ਸਾਡੇ ਓਪਨਰ ਬੱਲੇਬਾਜ਼ ਜਸ਼ਨਾ ਤੇ ਗਗਨਾ। ਇੱਥੇ ਹਲਕਾ ਹਲਕਾ ਉਹ ਹੈ ਨਾ, ਬੂੰਦਾਬਾਂਦੀ ਹੈ, ਠੰਡ ਹੋ ਗਈ। ਪਿੰਡ ਕਾਲਝਰਾਣੀ ਵੀ ਡੱਗਾਂ ਦਾ ਕੰਮ ਚੱਲ ਰਿਹਾ ਹੈ। ਆਹ ਸੀ ਸਕੂਲ, ਸਕੂਲ ਦੇ ਵਿੱਚ ਹੀ ਗਰਾਊਂਡ ਹੈ। ਲਓ ਜੀ, ਆਹ ਸੀ ਗਰਾਊਂਡ ਕਾਲਝਰਾਣੀ ਦਾ, ਬਹੁਤ ਵਧੀਆ ਗਰਾਊਂਡ ਹੈ, ਘਾਹ ਲੱਗਿਆ, ਮੌਸਮ ਵੀ ਬਹੁਤ ਸੋਹਣਾ ਅੱਜ। ਹਲਕੀ ਹਲਕੀ ਇੱਥੇ ਬੂੰਦਾਬਾਂਦੀ ਹੋਈ ਹੈ। ਬਹੁਤ ਵਧੀਆ ਗਰਾਊਂਡ ਹੈ ਇੱਥੇ ਕਾਲਝਰਾਣੀ ਪਿੰਡ 'ਚ। ਆਹ ਟੀਮਾਂ ਆਈਆਂ ਹੋਈਆਂ। ਆਹ ਦੇਖੋ ਘੁੱਦਾ ਪਲੇਇੰਗ 11।
ਇਹਨੇ ਇੱਥੇ ਨਾਲ ਕਾਕਾ ਫਿਰ ਸਾਰੇ ਪਿੰਡ ਦੇ ਨੰਬਰ ਬਣਾਊਗਾ। ਉਹ ਇੱਥੋਂ ਤੇ ਕਿਰਿਆ ਰਹੀਆਂ ਕੀਤੀਆਂ ਪਈਆਂ ਚੌਕਾ।
ਮੀਂਹ ਪੈਣ ਕਰਕੇ ਲੀਗ ਕੈਂਸਲ ਹੋ ਗਈ। ਮੀਂਹ ਪੈਣ ਕਰਕੇ ਕੈਂਸਲ ਹੋ ਗਈ ਲੀਗ। ਲੀਗ ਕੈਂਸਲ ਹੋ ਗਈ ਮੀਂਹ ਪੈਣ ਕਰਕੇ। ਤੇ ਹੁਣ ਚੱਲੇ ਆਂ ਘਰਾਂ ਨੂੰ। ਹੁਣ ਅਗਲੇ ਸੰਡੇ ਕਿਤੇ ਜਾਵਾਂਗੇ, ਅਗਲੇ ਸੰਡੇ ਜਾਵਾਂਗੇ ਹੁਣ ਖੇਡਣ, ਫੇਰ ਪਾਵਾਂਗੇ ਬਲੌਗ।